Khanna ਸ਼ਹਿਰ ਵਿੱਚ ਰੱਖੀ ਗਈ ਸੀ। Khanna ਮੰਡਲ 1, Khanna ਮੰਡਲ 2 ਦੀ ਸਾਂਝੀ ਮੀਟਿੰਗ ਸੀ, ਜਿਸ ਦੇ ਵਿੱਚ ਸਾਡੇ Khanna ਮੰਡਲ 1 ਦੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Audio Jungle.
ਕੱਲਾ ਕੈਂਡੀਡੇਟ ਦੀ ਕੋਈ ਟਿਕਟ ਨਹੀਂ ਹੈ। ਬਸ ਆਪਾਂ ਲੋਕਾਂ ਦਾ ਮੁੰਡਾ ਕਹਿਣ ਉਹ ਕੰਮ ਪੂਰਾ ਕਰਕੇ।
भारत माता की जय! भारत माता की जय! वंदे मातरम! वंदे मातरम! भारत
ਜੀ ਮਲਹੋਤਰਾ ਜੀ ਨੂੰ ਅਨਾਉਂਸ ਕਰਨਾ ਚਾਹੁੰਦਾ ਮੈਂ। ਸਟੇਜ ਤੇ ਉਹ ਮੈਂ ਕਹਿੰਦਾ ਤਾੜੀਆਂ ਜ਼ੋਰ ਨਾਲ ਜੀ, ਪੂਰੇ ਜ਼ੋਰ ਨਾਲ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਔਰ ਇਹਨਾਂ ਦੀ ਟੀਮ ਵੀ ਨਾਲ ਹੀ ਅਨਾਉਂਸ ਕਰਾਂਗੇ, ਪਰ ਮੈਂ ਨਾਲ ਦੀ ਨਾਲ ਇੱਕ ਹੋਰ ਅਨਾਉਂਸਮੈਂਟ ਕਰਨੀ ਚਾਹੁੰਦਾ ਕਿ Khanna ਦੇ ਵਿੱਚੋਂ ਤਰੁਣ ਲੂੰਬਾ ਜੀ ਨੂੰ ਮੈਂ ਆਪਣੇ ਜ਼ਿਲ੍ਹੇ ਦੇ ਵਿੱਚ ਬਤੌਰ ਵਾਈਸ ਪ੍ਰੈਜ਼ੀਡੈਂਟ ਨਾਲ ਲੈ ਰਿਹਾ। ਬਹੁਤ ਮਿਹਨਤੀ ਜੁਝਾਰੂ ਸਾਡੇ ਵੀਰ ਨੇ ਤਰੁਣ ਲੂੰਬਾ ਜੀ ਨੂੰ ਮੈਂ ਕਹੂੰਗਾ ਸਾਰਾ ਸਟੇਜ ਤੇ ਇਕੱਠੇ ਖੜੇ ਹੋਈਏ ਜੀ ਆਪਾਂ ਜ਼ਰੂਰ ਇਸ ਗੱਲ ਲਈ। ਤੁਸੀਂ ਆਪਾਂ ਇੱਧਰ ਆ ਜਾਈਏ, ਇੱਧਰ ਆ ਜਾਈਏ ਤੁਸੀਂ। ਇਹ ਜਿਹੜੀ ਅਨਾਉਂਸਮੈਂਟ ਕੀਤੀ ਹੈ, ਮੈਂ ਸਿਰਫ ਇੱਕ ਬੇਨਤੀ ਕਰਨੀ। ਬੈਠ ਜਾਓ ਜੀ, ਬੈਠ ਜਾਓ। ਅਮਿਤ ਭਾਟੀਆ ਜੀ ਦੀ ਵੀ ਟੀਮ ਸਾਰੀ ਤਿਆਰ ਹੈ। ਬੜਾ ਐਪਰੀਸ਼ੀਏਟਡ ਕੰਮ ਹੈ ਇਹ, ਰੀਅਲੀ ਐਪਰੀਸ਼ੀਏਟਡ। ਇੱਕ ਬੜਾ ਮੈਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਮੈਂ 2 ਸਾਲ ਤੋਂ ਪਹਿਲਾਂ ਪ੍ਰੈਜ਼ੀਡੈਂਟ ਸੀ, ਹੁਣ ਦੂਸਰੀ ਵਾਰੀ ਬਣਿਆ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਆਸ਼ੀਰਵਾਦ ਨਾਲ, ਤੁਹਾਡੇ ਪੈਰਾਂ ਦੀ ਬਦੌਲਤ। ਤੁਸੀਂ ਆਸ਼ੀਰਵਾਦ ਦਿੱਤਾ ਤਾਂ, ਅਦਰਵਾਈਜ਼ ਮੇਰੇ ਵਰਗੇ ਬਹੁਤ ਬੰਦੇ ਤੁਰੇ ਫਿਰਦੇ ਆ। ਪਾਰਟੀ ਨੂੰ ਨਾ ਕੰਮ ਪਿਆਰਾ ਹੈ, ਚੰਮ ਕਿਸੇ ਨੂੰ ਪਿਆਰਾ ਨਹੀਂ। ਜਿਹੜਾ ਬੱਚਾ ਘਰ ਦੇ ਵਿੱਚ ਸਭ ਤੋਂ ਵਧੀਆ ਕੰਮ ਕਰਦਾ ਨਾ, ਬਾਪੂ ਤੇ ਬੇਬੇ ਉਹਨੂੰ ਘਿਓ ਵੀ ਵਧੀਆ ਪਾ ਕੇ ਦਿੰਦੇ ਆ ਰੋਟੀ ਵਿੱਚ, ਮੰਮੀ ਲੁਕੋ ਕੇ ਉਹਨੂੰ ਘਿਓ ਦਾ ਚਮਚਾ ਵੱਧ ਪਾ ਦਿੰਦੀ। ਪ੍ਰੈਕਟੀਕਲ ਗੱਲ ਹੈ। ਬਾਪੂ ਇਧਰੋਂ ਲੰਘਦਾ ਵੜਦਾ, ਫੱਲੀ ਸਾਹਿਬ ਵਰਗਾ ਜਿਹੜਾ ਮੁੰਡਾ ਚੰਗਾ ਕੰਮ ਕਰਦਾ ਵੱਡਾ, ਉਹਨੂੰ 500 ਰੁਪਏ ਜੇਬ 'ਚ ਪਾਉਂਦਾ, ਤੇਲ ਪਵਾ ਲੈਂਦਾ। ਇਹ ਪ੍ਰੈਕਟੀਕਲ ਹੀ ਗੱਲ ਹੈ। ਉਹੀ ਪਾਰਟੀ ਦਾ ਕੰਮ ਹੈ। ਜਿਹੜਾ ਬੱਚਾ ਵਧੀਆ ਕੰਮ ਕਰੂਗੀ, ਪਾਰਟੀ ਨੂੰ ਸਭ ਵਿੱਚ, ਭਾਰਤੀ ਜਨਤਾ ਪਾਰਟੀ ਵਿੱਚ ਇਕੱਲਾ ਭੁਪਿੰਦਰ ਸਿੰਘ ਚੀਮਾ ਥੋੜੀ ਰਿਪੋਰਟ ਕਰਦਾ ਹੈ, ਇਕੱਲੇ ਫੱਲੀ ਸਾਹਿਬ, ਸੂਦ ਸਾਹਿਬ ਜਾਂ ਰਿਚੀ ਥੋੜੀ ਰਿਪੋਰਟ ਕਰਦੇ। ਨਹੀਂ ਨਹੀਂ, ਸਾਡੇ ਤੋਂ ਪਹਿਲਾਂ ਸੈਂਕੜੇ ਬੰਦੇ ਇੱਥੇ ਤੁਰੇ ਫਿਰਦੇ ਆ ਜਿਨ੍ਹਾਂ ਕੋਲ ਪਤਾ ਹੀ ਨਹੀਂ, ਕਰੋੜਾਂਪਤੀ ਨੇ, ਅਰਬਾਂਪਤੀ ਨੇ, ਜਿਹੜੇ ਬਿਲਕੁਲ ਸੈਕਰੀਫਾਈਸ ਕਰਕੇ ਡਾਊਨ ਟੂ ਅਰਥ ਇੱਥੇ ਤੁਰੇ ਫਿਰਦੇ ਆ ਤੇ ਪਰ ਪਾਰਟੀ ਲਈ ਤੇ ਦੇਸ਼ ਲਈ ਕੰਮ ਕਰਦੇ। ਸਾਡੀ ਫੋਟੋ ਵੀ ਦੇ ਰਹੇ ਉੱਤੇ। ਕਿਉਂ ਫੱਲੀ ਸਾਹਿਬ, ਮੈਂ ਠੀਕ ਕਹਿ ਰਿਹਾ ਹੈਗਾ ਨਾ? ਇਦਾਂ ਹੀ ਹੈ ਨਾ ਸ਼ਿਵਮ? ਇਦਾਂ ਹੀ ਹੈ ਨਾ? ਸੋ ਪਾਰਟੀ ਵਿੱਚ ਜਿਹੜਾ ਬੰਦਾ ਕੰਮ ਕਰਦਾ, ਵਿਸ਼ਾਲ ਜੀ, ਉਹ ਦਿਖਦਾ ਅਲੱਗ ਹੀ। ਸੋ ਮੇਰੀ ਬੇਨਤੀ ਹੈ, ਅਮਿਤ ਜੀ ਨੇ ਟੀਮ ਆਪਣੀ ਤਿਆਰ ਕਰ ਲਈ, ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਦੋਨਾਂ ਪ੍ਰਧਾਨਾਂ ਨੂੰ, ਤੁਹਾਡੇ ਨਾਲ ਜਿਹੜੀ ਟੀਮ ਲੱਗਣੀ ਹੈ, ਜਿਹੜੇ ਮੇਰੇ ਵੱਡੇ ਵੀਰ ਬੈਠੇ ਆ, ਇਹਨਾਂ ਸਾਰਿਆਂ ਦੇ, ਸੋਨੂ ਜੀ, ਅਜੇ ਜੀ, ਕੁਛ ਵੀਰ ਅੱਜ ਆਏ ਨਹੀਂ, ਫੱਲੀ ਜੀ, ਮੇਰੀ ਭੈਣ ਪੂਜਾ, ਡਾਕਟਰ ਦੀਪਿਕਾ ਜੀ, ਮੇਰੀ ਭੈਣ ਬਹੁਤ ਮਿਹਨਤੀ ਹੈ ਪੂਜਾ ਸਾਹਨੇਵਾਲ, ਹਰ ਵਕਤ ਹਰ ਜਗ੍ਹਾ ਤੇ, ਚਾਹੇ ਦਿੱਲੀ ਮੀਟਿੰਗ ਹੈ, ਦਿੱਲੀ ਇਲੈਕਸ਼ਨ ਹੈ, ਚਾਹੇ ਤਰਨ ਤਾਰਨ ਇਲੈਕਸ਼ਨ, ਜਦੋਂ ਮੈਂ ਬੇਨਤੀ ਕੀਤੀ ਆਪਣੀ ਭੈਣ ਦੇ ਚਰਨਾਂ 'ਚ, ਮੇਰੀ ਭੈਣ ਉੱਥੇ ਰਹੀ ਜਾ ਕੇ। ਇਹ ਬੜੀ ਵੱਡੀ ਗੱਲ ਹੈ, ਇੱਕ ਭਰਾ ਤੇ ਛੋਟੇ ਵੀਰ ਤੇ ਯਕੀਨ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਸ਼ਰਮਾ ਜੀ ਨੇ, ਬਲਰਾਮ ਜੀ, ਸੋਨੂ ਜੀ, ਰਿਚੀ ਜੀ, ਸਾਰਿਆਂ ਦੇ ਨਾਲ ਅਮਿਤ ਜੀ ਤੇ ਬਿੰਨੀ ਜੀ, ਸਾਰੇ ਟੀਮ ਨਾਲ ਸਲਾਹ ਕਰਕੇ ਪ੍ਰੋਪਰ ਤਰੀਕੇ ਨਾਲ ਵਧੀਆ ਟੀਮ ਮੂਹਰੇ ਲਗਾਓ। ਘੱਟ ਟੀਮ ਤਿਆਰ ਕਰ ਲਓ, ਪਰ ਵਧੀਆ ਬੰਦੇ ਜਿਨ੍ਹਾਂ ਨੂੰ ਸ਼ੌਂਕ ਹੈ ਪਾਰਟੀ ਲਈ ਕੰਮ ਕਰਨ ਦਾ, ਉਹ ਬੰਦਿਆਂ ਨੂੰ ਮੂਹਰੇ ਲੈ ਕੇ ਆਓ। ਧੱਕੇ ਨਾਲ ਕਿਸੇ ਨੂੰ ਕੋਈ ਮੈਂਬਰ ਨਹੀਂ ਬਣਾਉਣਾ। ਜਿਨ੍ਹਾਂ ਨੂੰ ਸ਼ੌਂਕ ਹੈ ਉਹ ਬੰਦੇ ਮੂਹਰੇ ਚਾਹੀਦੇ ਆ। ਆਪਾਂ ਕਿਸੇ ਦਾ ਤਰਲਾ ਮਿੰਨਤ ਨਹੀਂ ਕਰਨਾ, ਤੂੰ ਚੱਲ, ਤੂੰ ਚੱਲ। ਇੱਕ ਪੰਜਾਬੀ 'ਚ ਕਹਾਵਤ ਹੈ, ਸਾਡੇ ਪਿੰਡਾਂ ਵਾਲੇ 'ਚ ਕਹਾਵਤ ਹੈ ਕਿ ਜਦੋਂ ਕਿਸੇ ਪਸ਼ੂ ਨੂੰ ਪਾਣੀ ਪਿਆਉਣਾ, ਉਹਨੂੰ ਸ਼ੀ ਸ਼ੀ ਨਹੀਂ ਕਰੀਦਾ। ਜਿਹਨੂੰ ਪਿਆਸ ਲੱਗੀ ਉਹ ਆਪੇ ਪੀਊਗਾ, ਆਪੇ ਕੂਏ ਕੋਲ ਜਾਊਗਾ, ਆਪੇ ਨਲ ਕੋਲ ਜਾਊਗਾ। ਤੇ ਜਿਹਨੂੰ ਕੰਮ ਹੈ, ਜਿਹਨੂੰ ਸ਼ੌਂਕ ਹੈ ਮੋਦੀ ਸਾਹਿਬ ਨਾਲ ਕੰਮ ਕਰਨ ਦਾ, ਜਿਹਨੂੰ ਸ਼ੌਂਕ ਹੈ ਦੇਸ਼ ਨਾਲ ਕੰਮ ਕਰਨ ਦਾ, ਜਿਹਨੂੰ ਸ਼ੌਂਕ ਹੈ ਪੰਜਾਬ ਨਾਲ ਕੰਮ ਕਰਨ ਦਾ, ਜਿਹਨੂੰ ਸ਼ੌਂਕ ਹੈ ਪੰਜਾਬੀਅਤ ਨਾਲ ਕੰਮ ਕਰਨ ਦਾ, ਉਹ ਬੰਦੇ ਮੂਹਰੇ ਲਾਉਣੇ ਆ, ਉਹਨਾਂ ਤੋਂ ਕੰਮ ਕਰਾਉਣਾ। ਕੌਂਸਲਰ ਐਤਕੀ ਉਹ ਲੋਕ ਬਣਾਉਣੇ ਆ ਖੰਨੇ ਸ਼ਹਿਰ ਦੇ, ਜੋ ਖੰਨੇ ਦੀ ਆਵਾਜ਼ ਬਣ ਕੇ ਖੰਨੇ ਲਈ ਕੰਮ ਕਰਨ। ਚੋਰ ਉਚੱਕੇ ਤਾਂ ਪਹਿਲਾਂ ਹੀ ਬਹੁਤ ਤੁਰੇ ਫਿਰਦੇ ਆ, ਚੋਰ ਬਣ ਜਾਂਦੇ ਆ, ਪਰਸੈਂਟੇਜ ਰੱਖ ਲੈਂਦੇ ਆ। ਮੈਂ 15 ਸਾਲ ਰਿਹਾ ਨਗਰ ਕੌਂਸਲ ਵਿੱਚ, ਮੈਨੂੰ ਪਤਾ ਕੀ ਚੱਲਦਾ। ਪੈਲ ਜਾ ਕੇ ਪਤਾ ਕਰੋ, ਮੇਰੀ ਸਾਰੀ ਤਨਖਾਹ ਅੱਜ ਵੀ ਉੱਥੇ ਹੀ ਪਈ ਹੈ, ਮੈਂ 1 ਰੁਪਈਆ ਤਨਖਾਹ ਨਹੀਂ ਲਈ। ਆਪਾਂ ਨੂੰ ਸੈਕਰੀਫਾਈਸ ਕਰਨ ਵਾਲੇ ਡੈਡੀਕੇਟਡ ਪਰਸਨ ਚਾਹੀਦੇ ਆ, ਚਾਹੇ ਮੇਰੀਆਂ ਭੈਣਾਂ ਹੈ, ਚਾਹੇ ਮੇਰੇ ਭਰਾ ਹੈ, ਚਾਹੇ ਰਿਜ਼ਰਵ ਕੈਟਾਗਰੀ ਵਾਲੇ ਬੰਦੇ ਆ। ਸੋ ਤਗੜੇ ਹੋ ਕੇ ਕੰਮ ਕਰੀਏ। ਤੁਹਾਡਾ ਸਾਰਿਆਂ ਦਾ, ਖਾਸ ਤੌਰ ਤੇ ਮੇਰੇ ਪ੍ਰੈਸ ਵਾਲੇ ਵੀਰਾਂ ਦਾ, ਮੇਰਾ ਸਿਰ ਝੁਕਦਾ ਇਹਨਾਂ ਦੇ ਅੱਗੇ। ਇੰਨਾ ਪਿਆਰ ਕਰਦੇ ਆ ਮੇਰੇ ਨਾਲ, ਵਿਕਰਮ ਭਾਜੀ ਨਾਲ।
ਕਿ ਸਾਡੇ ਕੋਲ ਸ਼ਬਦ ਨਹੀਂ। ਕੋਈ ਛੋਟਾ ਜਿਹਾ ਸੁਨੇਹਾ ਭੇਜ ਦੇ, ਮੈਨਰੋ ਸਾਹਿਬ, ਸਾਰੀ ਟੀਮ ਖੜੀ ਹੈ, ਮੈਂ ਕਿੱਦਾਂ ਕਿੱਦਾਂ ਨਾਮ, ਸਾਰੇ ਭਰਾ ਨੇ ਮੇਰੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਸਟੇਜ ਤੇ ਬੈਠੇ ਸਾਰੇ ਸਨਮਾਨਿਤ ਮੰਚ ਦਾ ਧੰਨਵਾਦ, ਅੱਗੇ ਬੈਠੇ ਸਾਰੇ ਭਰਾਵਾਂ ਦਾ ਧੰਨਵਾਦ। ਹੁਣ ਮੈਂ ਅਮਿਤ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੀ ਟੀਮ ਆਪ ਹੀ ਅਨਾਉਂਸ, ਅਮਿਤ ਆਪਣੀ ਟੀਮ ਆਪ ਅਨਾਉਂਸ ਕਰ ਦੇ ਕਿ ਮੈਂ ਬੋਲ ਦਿਆਂ?
ਜਿਵੇਂ ਤੁਹਾਡਾ ਬੋਲ ਦਿੰਦਾ ਜੀ।
ਮੈਂ ਬੋਲ ਦਿੰਦਾ ਕੋਈ। ਅਮਿਤ ਆ ਜਾਓ। ਅਮਿਤ ਭਾਟੀਆ ਜੀ ਨੇ ਆਪਣੀ ਟੀਮ ਤਿਆਰ ਕਰੀ, ਆਏ ਸਾਰੇ ਜਣੇ।
ਮੈਂ ਆਏ ਹੋਏ ਜੀ, ਇੱਕ ਦੋ ਬੰਦੇ ਨਹੀਂ ਆਏ।
ਅਮਿਤ ਭਾਟੀਆ ਜੀ ਪ੍ਰੈਜ਼ੀਡੈਂਟ ਮੰਡਲ 1 ਔਰ ਰੂਪੇਸ਼ ਭਾਰਦਵਾਜ ਜੀ ਜਨਰਲ ਸੈਕਟਰੀ, ਪ੍ਰਦੀਪ ਕਪੂਰ ਜੀ।
ਬੁਲਾ One by one, one by one ਕਰਕੇ ਬੁਲਾਈਏ।
ਹਾਂ, ਆ ਜਾਓ ਜੀ। ਰੂਪੇਸ਼ ਜੀ ਆ ਜਾਓ ਪਲੀਜ਼। ਪ੍ਰਦੀਪ ਜੀ ਤੁਸੀਂ ਵੀ ਆ ਜਾਓ, ਕਪੂਰ ਸਾਹਿਬ। ਅਜੀਤ ਸਿੰਘ ਖਾਲਸਾ ਜੀ ਮੇਰਾ ਭਰਾ ਹੈ ਤਾਂ ਮੇਰਾ 25 ਸਾਲ ਤੋਂ ਪਰਮ ਮਿੱਤਰ ਨੇ ਮੇਰੇ। ਵਾਈਸ ਪ੍ਰੈਜ਼ੀਡੈਂਟ ਸਾਹਿਬ ਆ ਜਾਓ, ਰੂਪੇਸ਼ ਜੀ ਆ ਜਾਓ।
ਰਾਜੀ ਪਹਿਲਾਂ ਤਾਂ ਰਮੇਸ਼ ਭਾਰਤ ਜਨਰਲ ਸੈਕਟਰੀ।
ਹਾਂ ਹਾਂ, ਆ ਗਏ ਰੂਪੇਸ਼ ਜੀ।
ਤੁਸੀਂ ਆ ਪਾਓ ਪ੍ਰਧਾਨ ਜੀ।
ਲਿਆਓ ਜੀ ਤੁਸੀਂ ਜੀ। ਪ੍ਰਦੀਪ ਜੀ ਆ ਜਾਓ।
ਪ੍ਰਦੀਪ ਕਪੂਰ ਜੀ ਨੂੰ ਜਨਰਲ ਸੈਕਟਰੀ ਲਾਇਆ ਜੀ ਖੰਨਾ ਮੰਡਲ 1 ਦਾ।
ਪ੍ਰਦੀਪ ਜੀ, ਮੁਬਾਰਕਾਂ ਬਹੁਤ ਬਹੁਤ ਜੀ।
ਇਹ ਤਾਂ ਸਾਡੀ ਨੇ ਜੀ, ਇਹ ਸਾਡੇ ਬਚਪਨ।
ਵਰਮਾ ਜੀ ਮੇਰੇ ਖਿਆਲ ਸ਼ਾਇਦ ਉਹ ਆਏ ਨਹੀਂ ਹੈਗੇ ਅਜੇ। ਸੁਖਦੇਵ ਰਤਨ ਜੀ ਆ ਕੇ ਚਲੇ ਗਏ, ਉਹ ਬਾਬਾ ਜੀ ਦੇ ਨਾਲ ਹੁੰਦੇ ਆ ਤੇ ਅੱਜ ਵੀਰਵਾਰ ਨੂੰ ਪ੍ਰੋਗਰਾਮ ਹੁੰਦਾ ਉਹਨਾਂ ਦਾ। ਉਹਨਾਂ ਨੂੰ ਸੈਕਟਰੀ ਬਣਾਇਆ ਜੀ ਖੰਨਾ ਮੰਡਲ ਦਾ। ਹਿਤੇਸ਼ ਗੁਪਤਾ ਜੀ ਮੇਰੇ ਖਿਆਲ ਉਹ ਵੀ ਬੈਠੇ ਸੀਗੇ, ਚਲੇ ਗਏ ਇੱਥੋਂ। ਕੈਸ਼ੀਅਰ। ਕਮਲ ਕਪੂਰ ਜੀ ਨੂੰ ਪ੍ਰੈਸ ਸੈਕਟਰੀ ਖੰਨਾ ਮੰਡਲ। ਕਾਰਜਕਾਰਨੀ ਸਦੱਸਿਆ ਖੰਨਾ ਮੰਡਲ। ਅਮਿਤ ਹਾਂਡਾ ਜੀ ਕਾਰਜਕਾਰਨੀ ਸਦੱਸਿਆ ਖੰਨਾ ਮੰਡਲ। ਪ੍ਰਵੀਨ ਜੀ ਕਾਰਜਕਾਰਨੀ ਸਦੱਸਿਆ ਖੰਨਾ ਮੰਡਲ 1।
ਆਓ ਭਾਜੀ ਆ ਜਾਓ ਪਲੀਜ਼, ਆ ਜਾਓ।
ਆਓ ਕਪੂਰ ਸਾਹਿਬ ਆਓ।
ਕਪੂਰ ਸਾਹਿਬ ਆਓ ਜੀ। ਕਪੂਰ ਸਾਹਿਬ welcome, ਬਹੁਤ ਬਹੁਤ
ਇਸ ਤੋਂ ਬਾਅਦ ਅਸੀਂ ਮੋਰਚੇ ਲਾਏ ਨੇ, ਕੋਈ ਸੈੱਲ ਲਾਏ ਨੇ ਜੀ ਲਾਇਆ ਜੀ। ਹਿਊਮਨ ਰਾਈਟ ਸੈੱਲ ਦਾ ਕਨਵੀਨਰ ਲਾਇਆ ਜੀ ਉਹਨਾਂ ਨੂੰ, ਲੇਕਿਨ ਅੱਜ ਐਡਮਿਟ ਹੋ ਗਏ ਪ੍ਰਧਾਨ ਜੀ, ਉਹਨੂੰ ਡੀਐਮਸੀ ਐਡਮਿਟ ਨੇ ਉਹ। ਡਾਕਟਰ ਰਾਜ ਜੀ ਜੋੜਾ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਮੈਡੀਕਲ ਸੈੱਲ ਦੇ ਇੰਚਾਰਜ ਲਾਇਆ ਜੀ ਉਹਨਾਂ ਨੂੰ, ਮੈਡੀਕਲ ਸੈੱਲ ਦੇ ਕਨਵੀਨਰ ਲਾਇਆ ਜੀ। ਮੁਹੰਮਦ ਕਾਜ਼ਿਮ ਜੀ ਮਾਈਨੋਰਿਟੀ ਸੈੱਲ ਦੇ ਇੰਚਾਰਜ ਲਾਏ ਆ ਜੀ ਖੰਨੇ ਮੰਡਲ 1 ਦੇ।
ਆਓ ਜੀ, ਆਓ ਜੀ, ਆਓ, Welcome ਜੀ।
ਇਸ ਤੋਂ
ਆਪਾਂ ਬਾਹਰ ਹੀ ਕਰਨੀ ਫੋਟੋ ਵੱਡੀ।
ਬਾਅਦ ਮੁਲਕ ਰਾਜ ਜੀ, ਉਹਨਾਂ ਨੂੰ ਖੰਨਾ ਮੰਡਲ,
ਆਓ ਜੀ, ਆਓ ਆਓ ਆਓ।
ਆਓ ਜੀ, ਮੁਲਕ ਰਾਜ ਜੀ ਨੂੰ ਖੰਨਾ ਮੰਡਲ ਬਾਜੀਗਰ ਸੈੱਲ ਦਾ ਪ੍ਰਧਾਨ ਲਾਇਆ ਜੀ ਖੰਨਾ ਮੰਡਲ 1 ਦਾ। ਮੁਲਕ ਰਾਜ ਜੀ, ਮੁਲਕ ਰਾਜ ਜੀ ਆ ਗਏ।
ਲਿਆਓ ਜੀ ਅੱਗੇ, ਲਿਆਓ ਜੀ।
ਆ ਗਏ ਕਾਲੀ ਜੀ।
ਮੁਲਕ ਰਾਜ ਜੀ ਨੂੰ। ਉਸ ਤੋਂ ਬਾਅਦ ਓਮੀ ਜੀ ਪ੍ਰਵਾਸੀ ਸੈੱਲ ਦੇ ਪ੍ਰਧਾਨ ਲਾਏ ਨੇ।
ਆਜੋ ਓਮੀ ਜੀ।
ਓਮੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਓਮੀ ਜੀ ਆ ਜਾਣ। ਸੈੱਲ ਦੇ ਇੰਚਾਰਜ ਲਾਏ ਜੀ ਖੰਨਾ ਮੰਡਲ 1 ਦੇ। ਇਹਨਾਂ ਤੋਂ ਬਾਅਦ ਰਾਧਾ ਮਹਿਤਾ ਜੀ ਨੂੰ ਮਹਿਲਾ ਮੋਰਚਾ ਖੰਨਾ ਮੰਡਲ ਦਾ ਪ੍ਰਧਾਨ ਲਾਇਆ ਜੀ।
ਆਓ ਭੈਣ ਜੀ।
ਰਾਧਾ ਮਹਿਤਾ ਜੀ ਪ੍ਰਧਾਨ ਮਹਿਲਾ ਮੋਰਚਾ ਖੰਨਾ ਮੰਡਲ।
ਓਮੀ ਜੀ, ਓਮੀ ਜੀ, ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਮੁਬਾਰਕ।
ਹਰਪ੍ਰੀਤ ਜੀ, ਹਰਪ੍ਰੀਤ ਸਿੰਘ ਪੱਟੀਆਂ, ਉਹ ਵੀ ਪ੍ਰਧਾਨ ਜੀ।
ਹੋ ਗਏ ਜੀ। ਬੇਨਤੀ ਕਰ ਲਓ, ਪਹਿਲਾਂ ਪਹਿਲਾਂ ਫੋਟੋ ਕਰਾ ਲਈ ਬਾਹਰ ਸਾਰੇ ਇਕੱਠੇ ਪ੍ਰੈਸ ਵਾਲੇ ਵੀਰ ਨੇ।
ਚਲੋ ਪ੍ਰਧਾਨ ਜੀ ਆ ਜਾਓ।
ਹਾਂ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਭਾਈਚਾਰੇ ਨੂੰ, ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਮਾਧਿਅਮ ਰਾਹੀਂ ਜਿੰਨੇ ਤੁਹਾਡੇ ਚੈਨਲਸ ਨੂੰ ਦੇਖ ਰਹੇ ਸਾਡੇ ਸਰੋਤੇ ਹੈ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਵੀ, ਨੌਜਵਾਨ ਬਜ਼ੁਰਗਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲੀ ਗੱਲ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਪਹੁੰਚੇ ਆਪਣਾ ਸਮਾਂ ਕੱਢ ਕੇ। ਅੱਜ ਦੀ ਮੀਟਿੰਗ ਜਿਹੜੀ ਸੀ ਖੰਨਾ ਸ਼ਹਿਰ ਵਿੱਚ ਰੱਖੀ ਗਈ ਸੀ। ਖੰਨਾ ਮੰਡਲ 1, ਖੰਨਾ ਮੰਡਲ 2 ਦੀ ਸਾਂਝੀ ਮੀਟਿੰਗ ਸੀ, ਜਿਸ ਦੇ ਵਿੱਚ ਸਾਡੇ ਖੰਨਾ ਮੰਡਲ 1 ਦੇ ਪ੍ਰੈਜ਼ੀਡੈਂਟ ਪਹਿਲਾਂ ਅਮਿਤ ਭਾਟੀਆ ਜੀ ਅਨਾਉਂਸ ਹੋ ਚੁੱਕੇ ਹੈ ਤੇ ਉਹਨਾਂ ਦੀ ਟੀਮ ਅੱਜ ਅਸੀਂ ਅਨਾਉਂਸ ਕੀਤੀ ਹੈ। ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ, ਉਹਨਾਂ ਦੇ ਜਨਰਲ ਸੈਕਟਰੀ, ਉਹਨਾਂ ਦੇ ਸੈਕਟਰੀ, ਉਹਨਾਂ ਦੇ ਮੋਰਚੇ ਸਾਰੇ ਤਕਰੀਬਨ ਉਹਨਾਂ ਨੇ ਸੈੱਲ ਵੀ ਸਾਰੇ ਕੰਪਲੀਟ ਕੀਤੇ ਆ। ਬਹੁਤ ਐਪਰੀਸ਼ੀਏਟਡ ਕੰਮ ਕੀਤਾ ਅਮਿਤ ਭਾਟੀਆ ਜੀ ਨੇ, ਸਾਰੇ ਸੀਨੀਅਰ ਟੀਮ ਨੂੰ ਨਾਲ ਲੈ ਕੇ ਚੱਲੇ ਆ। ਸਾਰੇ ਸਾਡੇ ਅਜੇ ਸੂਦ ਜੀ ਖੜੇ ਆ, ਸਾਡੇ ਸਾਬਕਾ ਪ੍ਰਧਾਨ ਰਣਜੀਤ ਹੀਰਾ ਜੀ ਆਏ, ਇਕਬਾਲ ਚੰਨੀ ਜੀ, ਹਰਸਿਮਰਤ ਰਿਚੀ ਜੀ, ਸੋਨੂ ਜੀ, ਸਾਡੇ ਸੁਧੀਰ ਸੋਨੂ ਜੀ ਸਾਰੀ। ਤੇ ਨਾਲ ਅਸੀਂ ਅਨਾਉਂਸ ਕੀਤਾ ਅੱਜ ਮੰਡਲ 2 ਦੇ ਪ੍ਰੈਜ਼ੀਡੈਂਟ ਵਿੰਨੀ ਮਲਹੋਤਰਾ ਜੀ, ਜੋ ਬਹੁਤ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਵਰਕਰ, ਕਰਮਠ ਵਰਕਰ ਹੈ, ਉਹਨਾਂ ਨੂੰ ਅੱਜ ਅਨਾਉਂਸ ਕੀਤਾ ਹੈ। ਉਹਨਾਂ ਦੀ ਕੁਝ ਟੀਮ ਦੇ ਮੈਂਬਰ ਅਨਾਉਂਸ ਕੀਤੇ ਹੈ ਤੇ ਨਾਲ ਹੀ ਸਾਡੀ ਖੰਨਾ ਜ਼ਿਲ੍ਹੇ ਦੇ ਤਿੰਨ ਜਿਹੜੇ ਵਿਧਾਨ ਸਭਾ, ਉਹਨਾਂ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਅਨਾਉਂਸ ਕੀਤਾ ਹੈ। ਸਾਡੇ ਪੁਰਾਣੇ ਮੰਡਲ ਪ੍ਰੈਜ਼ੀਡੈਂਟ, ਸਾਡੇ ਪ੍ਰਭਾਰੀ ਮੰਡਲ ਦੇ ਤਰੁਣ ਲੂੰਬਾ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਅਨਾਉਂਸ ਕੀਤਾ ਹੈ। ਸੋ ਇਹਨਾਂ ਸਾਰਿਆਂ ਨੂੰ ਅੱਜ ਅਨਾਉਂਸ ਕਰਕੇ ਟੀਮਾਂ ਤਿਆਰ ਕੀਤੀਆਂ ਗਈਆਂ। ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਜਿਹੜੀ ਅੱਗੇ ਨਗਰ ਕੌਂਸਲ ਦੀ ਚੋਣ ਆ ਰਹੀ ਹੈ, ਉਹਦੇ ਲਈ ਤਿਆਰੀ ਕਰਨ ਵਾਸਤੇ ਸਾਰਿਆਂ ਨੂੰ ਕਿਹਾ ਗਿਆ। ਅੱਗੇ ਪਾਰਟੀ ਦੇ ਜਿਹੜੇ ਪ੍ਰੋਗਰਾਮ ਆਉਣਗੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਹੁਣ ਤੱਕ ਆ ਰਹੀਆਂ ਨੇ, ਜਿੰਨੇ ਲੋਕਾਂ ਵਾਸਤੇ ਦੇਸ਼ ਹਿੱਤ ਲਈ ਕੰਮ ਕਰ ਰਹੇ ਆ, ਉਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ 2027 ਦੀ ਤਿਆਰੀ ਕੀਤੀ ਜਾ ਰਹੀ ਹੈ। ਵਿਧਾਨ ਸਭਾ ਚੋਣਾਂ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸਾਡੀ ਪਾਇਲ ਵਿਧਾਨ ਸਭਾ, ਖੰਨਾ ਵਿਧਾਨ ਸਭਾ, ਸਮਰਾਲਾ ਵਿਧਾਨ ਸਭਾ ਵਿੱਚ ਤਗੜੇ ਹੋ ਕੇ ਸਾਡੇ ਵਰਕਰ ਲੜਾਈ ਲੜਨ ਲਈ ਤਿਆਰੀ ਕਰ ਰਹੇ ਤੇ ਅਗਲੀ ਇਲੈਕਸ਼ਨ ਅਸੀਂ ਪੂਰੇ ਤਗੜੇ।
ਕਿੰਨੇ ਮੈਂਬਰੀ ਟੀਮ ਜਿਹੜੀ ਹੈ ਅੱਜ ਘੋਸ਼ਿਤ ਕੀਤੀ ਗਈ ਹੈ ਜੀ?
ਅੱਜ ਜਿਹੜੀ ਅਸੀਂ ਟੀਮ ਕੀਤੀ ਹੈ ਜੀ, ਸਾਡੇ ਦੋ ਜਨਰਲ ਸੈਕਟਰੀ ਕੀਤੇ ਹੈ ਜੀ, 6 ਵਾਈਸ ਪ੍ਰੈਜ਼ੀਡੈਂਟ ਕੀਤੇ ਹੈ, 6 ਸੈਕਟਰੀ ਕੀਤੇ ਹੈ, 6 ਮੋਰਚਿਆਂ ਦੇ ਪ੍ਰਧਾਨ ਅਨਾਉਂਸ ਕੀਤੇ ਹੈ। ਅੱਜ ਉਹ ਅਮਿਤ ਭਾਟੀਆ ਜੀ ਦੇ ਕੀਤੇ ਹੈ ਤੇ ਵਿੰਨੀ ਮਲਹੋਤਰਾ ਜੀ ਦੀ ਤਿਆਰੀ ਕਰਕੇ ਅਗਲੇ 5-4 ਦਿਨਾਂ 'ਚ ਉਹ ਵੀ ਟੀਮ ਅਨਾਉਂਸ ਕਰ।
ਸਰ, ਇੱਕ 22 ਤਰੀਕ ਦੀ ਤੁਸੀਂ ਕੋਈ ਅਨਾਉਂਸਮੈਂਟ ਕੀਤੀ ਹੈ, ਉਹ ਕਿਆ ਚੀਜ਼ ਹੈ?
ਉਹ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਰਿਮਾਈਂਡ ਕਰਾਤਾ। 22 ਤਰੀਕ ਨੂੰ ਸਾਡੇ ਦੇਸ਼ ਦੀ ਸੰਸਦ ਪਾਰਲੀਮੈਂਟ ਦੇ ਵਿੱਚੋਂ ਕੋਈ ਨਾ ਕੋਈ ਮੈਂਬਰ ਸਾਨੂੰ ਦਿੱਤਾ ਜਾਏਗਾ ਜਾਂ ਕੋਈ ਮੰਤਰੀ ਸਾਨੂੰ ਦਿੱਤਾ ਜਾਏਗਾ ਜੋ ਸਾਡੇ ਨਾਲ ਆਉਣਗੇ। ਸ਼੍ਰੀ ਵੱਲਭ ਲੋਹ ਪੁਰਸ਼ ਸ਼੍ਰੀ ਵੱਲਭ ਭਾਈ ਪਟੇਲ ਜੀ ਦੀ ਯਾਦ ਨੂੰ ਸਮਰਪਿਤ ਇੱਕ ਮਹੀਨੇ ਦੇ ਪ੍ਰੋਗਰਾਮ ਚੱਲਣੇ, ਜੋ 1 ਤਰੀਕ ਤੋਂ 31 ਅਕਤੂਬਰ ਤੋਂ ਸ਼ੁਰੂ ਹੋਏ ਹੋਏ ਹੈ, ਉਹ ਲਗਾਤਾਰ 30 ਨਵੰਬਰ ਤੱਕ ਚੱਲਣੇ ਆ। ਉਹ ਪ੍ਰੋਗਰਾਮਾਂ ਦੀ ਲੜੀ ਦੇ ਵਿੱਚ ਇੱਕ ਪੈਦਲ ਯਾਤਰਾ 7 ਕਿਲੋਮੀਟਰ ਲੰਬੀ ਖੰਨੇ ਵਿੱਚੋਂ ਗ੍ਰੀਨਲੈਂਡ ਹੋਟਲ ਤੋਂ ਸ਼ੁਰੂ ਕਰਕੇ ਖੰਨੇ ਦੇ ਦੂਸਰੇ ਪਾਸੇ ਤੱਕ ਕੀਤੀ ਜਾਊਗੀ। ਉਹ ਤੇ ਰਸਤੇ ਵਿੱਚ ਜਿੰਨੀ ਸਫਾਈ ਕੀਤੀ ਜਾਊਗੀ, ਲੋਕਾਂ ਨੂੰ ਮਿਲਿਆ ਜਾਊਗਾ, ਲੋਕਾਂ ਦੇ ਨਾਲ ਤੁਰਿਆ ਜਾਊਗਾ, ਸਾਰੇ ਵਰਕਰ ਸਾਡੇ ਨਾਲ ਹੋਣਗੇ, ਆਮ ਲੋਕ ਨਾਲ ਹੋਣਗੇ। ਇੱਕ ਗੁਰਦੁਆਰਾ ਸਾਹਿਬ ਵਿੱਚ ਜਾਇਆ ਜਾਏਗਾ, ਇੱਕ ਸਕੂਲ ਵਿੱਚ ਜਾਇਆ ਜਾਏਗਾ, ਇੱਕ ਮੰਦਿਰ ਵਿੱਚ ਜਾਇਆ ਜਾਏਗਾ ਤੇ ਰਸਤੇ ਵਿੱਚ ਆਉਂਦਿਆਂ ਸਫਾਈ ਕੀਤੀ ਜਾਏਗੀ ਸਰ।
ਕਿੰਨੀ ਤਰੀਕ ਨੂੰ ਚੀਮਾ ਸਾਹਿਬ ਦੌਰਾ ਬੋਲੇ?
22 ਤਰੀਕ ਨੂੰ ਦਿਨ ਸ਼ਨੀਵਾਰ ਸਵੇਰੇ 9 ਵਜੇ ਸ਼ੁਰੂ ਹੋ ਕੇ 1 ਵਜੇ ਸਮਾਪਤੀ ਇੱਥੇ ਮਾਤਾ ਰਾਣੀ ਮੰਦਿਰ ਦੇ ਵਿੱਚ ਹੋਈ।
ਚੀਮਾ ਜੀ, ਇੱਕ ਸੈਨੇਟਰ ਨੂੰ ਲੈ ਕੇ
ਬੇਨਤੀ ਕਰਦਾ, ਹਰ ਬੰਦਾ ਆਪਣੀਆਂ ਰਾਜਨੀਤਿਕ ਰੋਟੀਆਂ ਸੇਕ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਹਿੰਦੁਸਤਾਨ ਦੀ ਸਰਕਾਰ, ਮੋਦੀ ਸਾਹਿਬ ਹਮੇਸ਼ਾ ਦੇਸ਼ ਹਿੱਤ ਦੇ ਵਾਸਤੇ ਸੋਚਦੇ ਆ। ਜੇ ਉਹਨਾਂ ਨੂੰ ਲੱਗਿਆ ਕਿ ਦੇਸ਼ ਦੇ ਲੋਕਾਂ ਨੂੰ ਜਾਂ ਸਟੇਟ ਦੇ ਲੋਕਾਂ ਨੂੰ ਕੋਈ ਚੀਜ਼ ਨਹੀਂ ਪਸੰਦ, ਉਹਨਾਂ ਨੇ ਨਾਲ ਦੀ ਨਾਲ ਲੈ ਕੇ ਨਵਾਂ ਨੋਟੀਫਿਕੇਸ਼ਨ ਕਰ ਦਿੱਤਾ। ਉਹਦੇ ਉੱਤੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ, ਜਿਵੇਂ ਸਟੇਟ ਚਾਹੁੰਦੀ ਹੈ, ਜਿਵੇਂ ਸਾਡੇ ਲੋਕ ਚਾਹੁੰਦੇ ਉਵੇਂ ਚਲਾਵਾਂਗੇ। ਕੋਈ ਗੱਲ ਹੀ ਨਹੀਂ ਹੋਈ, ਉਹ ਗੱਲ ਹੀ ਖਤਮ ਹੋ ਗਈ ਉੱਥੇ। ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਜਿਵੇਂ ਮੇਰੇ ਦੇਸ਼ ਦੇ ਲੋਕ ਚਾਹੁੰਦੇ ਆ, ਜਿਵੇਂ ਮੇਰੇ ਪੰਜਾਬ ਦੇ ਲੋਕ ਚਾਹੁੰਦੇ ਆ, ਜਿਵੇਂ ਮੇਰੇ ਹਰਿਆਣਾ ਦੇ ਲੋਕ ਚਾਹੁੰਦੇ, ਮੈਂ ਉਵੇਂ ਕਰਾਂਗਾ। ਕੋਈ ਗੱਲ ਨਹੀਂ, ਉਹ ਲੋਕਾਂ ਦੇ ਦੇਸ਼ ਦੇ ਨਾਲ ਨੇ ਸਾਰੇ।